ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਆਪਾਂ ਆ ਨਾ ਜਿਲਬ ਤਾਰਨ ਲੱਗੇ ਸੀਗੇ। ਇਹ ਜਦੋਂ ਆਪਾਂ ਲੰਘਦੇ ਹਾਂ ਨਾ, ਗਿੱਲੀ ਹੋ ਰਹੀ ਹੈ, ਇੱਥੇ ਪਾਣੀ ਡੁੱਲ ਗਿਆ ਸਵੇਰੇ ਬਾਲਟੀ। ਤੇ ਇਹਨਾਂ ਨੇ ਵੀ ਵੀ ਹਰੇ ਦੇ ਪੰਡਾ ਲੈ ਕੇ ਲੰਘਣਾ ਹੁੰਦਾ ਤੇ ਅਸੀਂ ਵੀ ਸਾਰਾ ਦਿਨ ਇੱਧਰ ਦੀ ਸਾਡਾ ਲੰਘ ਹੈਗਾ ਤੇ ਇਹ ਤੇ ਸਲਿੱਪ ਹੁੰਨੇ ਆਪਾਂ ਹਨਾ। ਤੇ ਨਾਲ ਇਹ ਲੱਗੀ ਭੈੜੀ ਲੱਗਦੀ ਕਿਉਂਕਿ ਇੰਨੇ ਜ਼ਿਆਦਾ ਮੀਂਹ ਪਏ ਨੇ ਐਤਕੀ। ਅੱਗੇ ਤਾਂ ਨਹੀਂ ਕਦੇ ਇੰਨੀ ਲੱਗੀ ਸੀਗੀ, ਬਹੁਤ ਘੱਟ ਲੱਗਿਆ ਕਰਦੀ ਅੱਗੇ ਤਾਂ, ਵੀ ਕਿਤੇ ਟਾਮੀ ਟਾਮੀ ਜਿਹੀ ਲੱਗਦੀ। ਐਤਕੀ ਤਾਂ ਤੁਹਾਨੂੰ ਪਤਾ ਜੇ ਪੰਦਰਾਂ ਦਿਨ ਹੋ ਗਏ ਮੀਂਹ ਪੈਂਦਿਆਂ ਨੂੰ, ਤੇ ਜਮੀ ਥੱਲੇ ਸਾਰਾ ਹਰਾ ਹਰਾ ਹੋ ਰਿਹਾ ਇਹ ਵਾਲਾ ਫਰਸ਼। ਉਧਰ ਤਾਂ ਆਪਣੇ ਟੈਲਾਂ ਨੇ, ਉਧਰ ਤਾਂ ਨਹੀਂ ਲੱਗਦੀ ਜੀ, ਇਹ ਫਰਸ਼ ਤੇ ਲੱਗਦੀ। ਤੇ ਇੱਕ ਉੱਪਰ ਛੱਤ ਤੇ ਤੀਜੀ ਮੰਜ਼ਿਲ ਤੇ ਉੱਥੇ ਲੱਗੀ ਹੋਈ ਹੈਗੀ, ਆਪਾਂ ਦੇਖ ਕੇ ਆਏ ਸਾਰਾ ਹਨਾ। ਤੇ ਅੱਜ ਹੀ ਬਸ ਕਣੀਆਂ ਨਹੀਂ ਆਈਆਂ, ਕੱਲ ਵੀ ਕਾਫੀ ਮੀਂਹ ਆ ਗਿਆ ਸੀਗਾ ਦੁਪਹਿਰੇ ਜੇ, ਤੇ ਅੱਜ ਮੌਸਮ ਸਹੀ ਰਿਹਾ, ਅੱਜ ਨਹੀਂ ਇੰਨਾ ਮੀਂਹ ਪਿਆ। ਇੰਨੇ ਜ਼ਿਆਦਾ ਮੀਂਹ ਪਏ ਨੇ ਜੀ, ਲੋਕਾਂ ਦੀਆਂ ਛੱਤਾਂ ਚੋਣ ਲਾਤੀਆਂ, ਲੈਂਟਰ ਚੋਣ ਲਾਤੇ ਹਨਾ ਇਸ ਵਾਰ ਤਾਂ। ਤੇ ਐਨ ਹਰੇਕ ਦੇ ਘਰੇ ਤਕਰੀਬਨ ਇਹ ਚੀਜ਼ ਹਰੇਕ ਦੇ ਘਰੇ ਹੀ ਹੋ ਰਹੀ ਹੈ, ਵਿਹੜਿਆਂ 'ਚ ਵੀ ਜਿੱਥੇ ਆ ਇੱਟ ਲੱਗੀ ਹੋਈ ਹੈ ਤੇ ਕੋ ਛੱਤਾਂ ਤੇ ਵੀ ਹਨਾ। ਤੇ ਛੱਤਾਂ ਤੇ ਵੀ ਇਹ ਲੱਗੀ ਰਹੀ ਤਾਂ ਛੱਤਾਂ ਨੂੰ ਆਪਣੇ ਨੂੰ ਖਰਾਬ ਕਰ ਦੂਗੀ ਹਨਾ, ਇਹ ਸੀਮੈਂਟ ਇਹਦੇ ਨਾਲ ਸਾਰਾ ਉਤਰ ਜੂਗਾ ਹੌਲੀ ਹੌਲੀ। ਤੇ ਆਪਾਂ ਇਹ ਸਾਫ਼ ਕਰਨ ਲੱਗੇ ਸੀਗੇ ਅੱਜ। ਤੇ ਇਹ ਸਾਫ਼ ਕਰਨ ਖਾਤਰ ਪਹਿਲਾਂ ਤਾਂ ਆਪਾਂ ਇਹਨੂੰ ਕਰ ਲਾਂਗੇ ਜੀ ਗਿੱਲਾ ਹਨਾ। ਹੁਣ ਤਾਂ ਇਹ ਆਪਾਂ ਥੋੜੀ ਜਿਹੀ ਸਾਫ਼ ਕਰਾਂਗੇ, ਇੱਕ ਵਾਰੀ ਤੁਹਾਨੂੰ ਨਾ ਵੀ ਕਰਕੇ ਦਿਖਾ ਦਿੰਨੇ ਆਪਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਸਵੇਰ ਵੇਲੇ ਨਾ ਇਹਨੂੰ ਸਾਰੇ ਨੂੰ ਪੈਪ ਲੈ ਕੇ ਤਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਫਿਰ ਆਪਾਂ ਇਹਨਾਂ ਨੂੰ ਵੀ ਨਾਲ ਹੈਲਪ ਲਈ ਲਾਵਾਂਗੇ ਕਿਉਂਕਿ ਇਹ ਰਗੜਨੀ ਪੈਣੀ ਹੈ ਹਨਾ, ਫਿਰ ਇੰਨਾ ਆਪਣੇ ਤੋਂ ਇਕੱਲਿਆਂ ਤੋਂ ਹੋਣਾ ਨਹੀਂਗਾ। ਪਹਿਲਾਂ ਆਪਾਂ ਸਾਰੀ ਫਰਸ਼ ਨੂੰ ਗਿੱਲੀ ਕਰ ਲਾਂਗੇ ਇਸ ਤਰ੍ਹਾਂ। ਇੱਧਰ ਜਿੱਧਰ ਕੰਧ ਦੇ ਲਵੇ ਨਹੀਂ ਲੱਗੀ ਜੀ ਉੱਪਰ ਹਨਾ, ਇੱਧਰ ਬਾਦ ਰਿਹਾ ਆਪਣੇ। ਤੁਹਾਨੂੰ ਵੀਡੀਓ ਦੇਖੀ ਹੋਣੀ ਵੀ ਕਿੰਨੀ ਜ਼ਿਆਦਾ ਲੱਗ ਰਹੀ ਹੈ, ਸਾਨੂੰ ਵੀ ਇੰਨੀ ਭੈੜੀ ਲੱਗਦੀ ਨਾ ਲੱਗੀ ਹੋਈ, ਕੋਈ ਆ ਕਰ ਜੇ ਹਨਾ, ਫਿਰ ਆਪਾਂ ਨੂੰ ਕਿੰਨਾ ਐ ਲੱਗਦਾ ਰਹਿੰਦਾ ਵੀ ਵੀ ਇਹ ਗੰਦ ਹੀ ਇੱਕ ਹਿਸਾਬ ਦਾ ਹਨਾ ਘਰੇ। ਚਲੋ ਛੱਤ ਤੇ ਤਾਂ ਆਪਣੇ ਤੇ ਕੋਈ ਚੜਦਾ, ਉਹ ਵੀ ਆਪਾਂ ਸਾਫ਼ ਕਰਾਂਗੇ, ਦੇਖਦੇ ਹਾਂ ਜੇ ਹੁਣ ਮੌਸਮ ਸਾਫ਼ ਰਿਹਾ ਤਾਂ ਉਹ ਵੀ ਆਪਾਂ ਸਾਫ਼ ਕਰਾਂਗੇ। ਤੇ ਇਹਦੇ ਲਈ ਆਪਾਂ ਲੈ ਕੇ ਆਏ ਜੀ ਕਲੀ। ਅਹ ਕੋਈ ਜੀ ਇਹਨੂੰ ਹਰੇ ਬਾਈ ਕਹਿੰਦਾ, ਕੋਈ ਕਾਈ ਕਹਿੰਦਾ ਵੀ ਕਾਈ ਲੱਗ ਗਈ, ਕੋਈ ਸਾਡੇ ਕਣੀ ਜਿਲਬ ਵੀ ਕਹਿ ਦਿੰਦੇ ਨੇ, ਕੋਈ ਕੀ ਹਰੇ ਬਾਈ, ਹਾਂ ਹਰੇ ਬਾਈ ਕਹਿੰਦੇ, ਹਰਿਆਈ ਕਹਿ ਦਿੰਦੇ ਨੇ, ਬਹੁਤ ਨਾਮ ਲੈਂਦੇ ਨੇ ਜੀ ਇਹਦਾ। ਇਸ ਤਰ੍ਹਾਂ ਨਾ ਆਪਾਂ ਬੁੱਕਾਂ ਨਾਲ ਇਹਦੇ ਤੇ ਕਲੀ ਸੁੱਟ ਦਾਂਗੇ। ਕਿੰਨੀ ਉੱਡ ਰਹੀ ਹੈ ਕਲੀ, ਇੱਧਰ ਨੂੰ ਆ ਰਹੀ ਹੈ, ਹਾਂ ਹਵਾ ਇੱਧਰ ਦੇ ਜੀ ਉੱਪਰ ਆ ਰਹੀ ਹੈ ਇੱਧਰੋਂ।
ਇੰਨੀ ਕੁ ਜਗ੍ਹਾ ਤੇ ਆਪਾਂ ਕਲੀ ਖੰਡਿਆਤੀ ਹੈ ਜੀ। ਇੰਨੀ ਕੁ ਜਗ੍ਹਾ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਤੇ ਬਾਕੀ ਆਪਾਂ ਸਵੇਰੇ ਵੇਲੇ ਕਰਾਂਗੇ ਹਨਾ, ਜਦੋਂ ਆਪਾਂ ਮੱਝਾਂ ਨਵਾਵਾਂਗੇ ਉਸ ਟਾਈਮ ਫਿਰ ਇਹ ਪੂਰਾ ਫਰਸ਼ ਸਾਫ਼ ਕਰ ਦਾਂਗੇ ਆਪਾਂ, ਧੋ ਦਾਂਗੇ ਇੱਕ ਵਾਰੀ ਇਹਨੂੰ। ਤੇ ਆਪਾਂ ਦੋ ਤਿੰਨ ਥੈਲੇ ਮੰਗਵਾ ਲਏ ਸੀਗੇ ਦਸ ਦਸ ਕਿਲੋ ਵਾਲੇ ਕਲੀ ਦੇ, ਜੇ ਜਿੰਨਾ ਕਿ ਤੇ ਲੱਗੀ ਲੱਗੀ ਫਿਰ ਆਪਾਂ ਛੱਤਾਂ ਵੀ ਸਾਫ਼ ਕਰਾਂਗੇ ਹਨਾ। ਉੱਪਰ ਤੀਜੀ ਮੰਜ਼ਿਲ ਤੇ ਹੀ ਹੈ ਜੀ, ਹੋਰ ਤਾਂ ਛੱਤ ਕਿਤੇ ਸਾਡੀ ਹੈਗੀ ਖਰਾਬ ਜਾਂ ਉਹ ਬੈਠ ਪਊਗੀ। ਤੇ ਇਹ ਇਹ ਵਾਲੀ ਇੱਟਾਂ ਤੇ ਜੰਮਦੀ ਹੈ ਇਹ। ਤੇ ਆਪਾਂ ਦਸ ਮਿੰਟ ਇਹਨੂੰ ਇਸ ਤਰ੍ਹਾਂ ਹੀ ਛੱਡ ਦਾਂਗੇ, ਦਸ ਪੰਦਰਾਂ ਮਿੰਟ, ਤੇ ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਸਾਫ਼ ਕਰਾਂਗੇ। ਮਾਂਜੇ ਨਾਲ ਕਰ ਸਕਦੇ ਆਪਾਂ, ਕੋਈ ਬੁਰਸ਼ ਹੈ ਤਾਂ ਬੁਰਸ਼ ਨਾਲ ਵੀ ਕਰ ਸਕਦੇ ਹਾਂ। ਦਸ ਪੰਦਰਾਂ ਮਿੰਟ ਇਹਨੂੰ ਇਸ ਤਰ੍ਹਾਂ ਹੀ ਛੱਡ ਦਾਂਗੇ ਪਾ ਕੇ, ਤੇ ਉਸ ਤੋਂ ਬਾਅਦ ਦੇਖਿਓ ਫਰਸ਼ ਕਿੰਨਾ ਸਾਫ਼ ਹੋ ਜਾਊਗਾ ਇਹ। ਹੁਣ ਤੁਹਾਨੂੰ ਦਿਖ ਰਹੀ ਵੀ ਕਿੰਨੀ ਹਰੇਵਾਈ ਸੀ ਇਹਦੇ ਉੱਪਰ। ਚਲੋ ਜੀ ਆਪਾਂ ਦਸ ਕੁ ਮਿੰਟਾਂ ਨੂੰ ਮਿਲਦੇ ਹਾਂ ਤੁਹਾਨੂੰ। ਇੱਥੇ ਜੇ ਆਪਾਂ ਪੰਜ ਸੱਤ ਮਿੰਟ ਨਾ ਇਹਨੂੰ ਬੋਕਰ ਨਾਲ ਐ ਰਗੜ ਲਾਂਗੇ, ਤੁਹਾਡੇ ਕੋਲੇ ਬੋਕਰ ਹੈ ਕੋਈ ਛੋਟੀ ਐ ਕਾੜਾ ਝਾੜੂ ਲੈ ਕੇ, ਜਾਂ ਫਿਰ ਤੁਸੀਂ ਕੋਈ ਬੁਰਸ਼ ਹੈ ਜੇ ਬੁਰਸ਼ ਨਾਲ ਵੀ ਰਗੜ ਸਕਦੇ ਹੋਗੇ। ਪੰਜ ਚਾਰ ਮਿੰਟ ਆਪਾਂ ਨੂੰ ਰਗੜਨਾ ਪਊਗਾ। ਮਿਹਨਤ ਤਾਂ ਲੱਗਦੀ ਹੈ ਜੀ, ਮਿਹਨਤ ਕਾਫੀ ਲੱਗਦੀ ਹੈ ਇਹ ਕੰਮ ਤੇ ਹਨਾ। ਆਪਾਂ ਇਹ ਨਹੀਂ ਕਹਿ ਸਕਦੇ ਇਹ ਕੰਮ ਸੌਖਾ ਹੈ, ਪਰ ਇਹਦੇ ਨਾਲ ਸਾਫ਼ ਜਲਦੀ ਹੋ ਜਾਂਦਾ ਹੋਰ ਚੀਜ਼ ਨਾਲੋਂ। ਜੇ ਤਾਂ ਦੇਖੋ ਜੇ ਆਪਾਂ ਇੱਥੇ ਬੁਰਸ਼ ਮਾਰਾਂਗੇ ਨਾ ਲੋਹੇ ਦੇ ਤਾਰਾਂ ਵਾਲਾ, ਤਾਂ ਉਹਨੇ ਆਪਣਾ ਸੀਮੈਂਟ ਤਾਰ ਦੇਣਾ, ਤੇ ਇਹਦੇ ਨਾਲ ਵਧੀਆ ਸਾਫ਼ ਹੋ ਜਾਂਦਾ। ਥੋੜੀ ਜਿਹੀ ਪੰਜ ਸੱਤ ਮਿੰਟ ਦੀ ਮਿਹਨਤ ਹੈ, ਇਸ ਕਰਕੇ ਆਪਾਂ ਸਾਰਾ ਸਾਫ਼ ਨਹੀਂ ਕਰ ਰਹੇ ਕਿਉਂਕਿ ਹੁਣ ਆਪਣੇ ਕੋਲ ਟਾਈਮ ਨਹੀਂ, ਸ਼ਾਮ ਦਾ ਟਾਈਮ ਹੋ ਰਿਹਾ ਹਨਾ, ਧਾਰਾਂ ਰੁੱਕ ਕੇ ਆਪਾਂ ਕੱਢ ਲਏ ਨੇ। ਤੇ ਹੁਣ ਆਪਾਂ ਬਸ ਇਹ ਸਾਫ਼ ਕਰਕੇ ਫਿਰ ਆਪਾਂ ਰਸੋਈ ਦਾ ਕੰਮ ਵੀ ਕਰਨਾ। ਇਸ ਕਰਕੇ ਤੁਹਾਨੂੰ ਇੰਨਾ ਸਾਫ਼ ਕਰਕੇ ਦਿਖਾਵਾਂਗੇ। ਉਹ ਉੱਥੋਂ ਤੱਕ ਜਿਲਬ ਲੱਗੀ ਹੋਈ ਹੈ ਜਿੱਥੋਂ ਤੱਕ ਸਾਡੀ ਕੋਠੀ ਦੀ ਸੇਧ ਅੱਗੇ ਨਹੀਂ ਹੈਗੀ, ਅੱਗੇ ਧੁੱਪ ਲੱਗ ਜਾਂਦੀ ਹੈ, ਇੱਥੇ ਧੁੱਪ ਘੱਟ ਲੱਗੀ ਤੇ ਉਹ ਵੀ ਧੁੱਪ ਦੇ ਧੁੱਪ ਵੀ ਲੱਗਦੀ ਹੈ। ਆਹ ਦੇਖੋ ਜੀ, ਤੁਹਾਨੂੰ ਦਿਖ ਰਿਹਾ ਹੋਣਾ ਹਨਾ, ਫਰਸ਼ ਕਾਫੀ ਸਾਫ਼ ਹੋ ਗਿਆ, ਸਾਫ਼ ਹੀ ਸਾਫ਼ ਹੋ ਗਿਆ ਬਹੁਤ ਜ਼ਿਆਦੇ। ਕਿਉਂਕਿ ਸਾਡੇ ਤਾਂ ਜੀ ਰਗੜਾ ਘੱਟ ਗਿਆ ਹੈ ਨਾ। ਪਾਣੀ ਦੀ ਬਾਲਟੀ ਲਿਆਈ, ਹੋਰ ਦਿਖਾਈ ਕਿੰਨੀ ਜ਼ਿਆਦਾ ਜਿਲਬ ਜੰਮੀ ਹੋਈ ਸੀ ਇੱਥੇ। ਵਧੀਆ ਫਰਸ਼ ਸਾਫ਼ ਹੋ ਗਿਆ। ਤੁਹਾਨੂੰ ਇਹ 'ਚ ਵੀਡੀਓ 'ਚ ਲੱਗ ਰਿਹਾ ਹੋਣਾ ਹਰੇ ਬਾਈ, ਪਰ ਹੈ ਨਹੀਂ ਇਹਦੇ ਤੇ ਇੰਨੀ ਹਨਾ। ਵੀਡੀਓ 'ਚ ਕਿਵੇਂ ਲੱਗ ਰਿਹਾ? ਹੂੰ ਤੂੰ ਬਾਲਟੀ ਲਿਆ ਇੱਕ ਪਾਣੀ ਦੀ, ਮੋਟਰ ਨਾਲ ਕਾਹਤੋਂ ਬਾਹਲਾ ਪਾਣੀ ਡੁੱਲੀ ਜਾਣਾ। ਇੱਥੇ ਆਪਾਂ ਚਲਾ ਲਈ ਸੀ ਮੋਟਰ ਹਨਾ, ਕਿਉਂਕਿ ਬਾਲਟੀ ਨਾਲ ਇਹ ਨਿਕਲਣਾ ਨਹੀਂ ਸੀ ਇੱਥੋਂ। ਤੇ ਕਾਫੀ ਹੱਦ ਤੱਕ ਆਪਣਾ ਇੱਥੇ ਦੇਖੋ ਜੀ ਫਰਸ਼ ਤੋਂ ਆਪਾਂ ਸਮਾਰ ਕੇ ਰਗੜ ਤਾਂ ਬਹੁਤ ਜ਼ਿਆਦਾ ਸਾਫ਼ ਹੋ ਗਿਆ। ਇੱਥੇ ਦੇਖੋ ਜੀ ਆਪਣਾ ਫਰਸ਼ ਜਮਾ ਸਾਫ਼ ਹੋ ਗਿਆ। ਜਿਸ ਜਗ੍ਹਾ ਤੇ ਅਸੀਂ ਪਾਣੀ ਪਾ ਰਹੇ ਹਾਂ ਇੱਥੋਂ ਰਗੜਤਾ ਪੂਰਾ ਲਵੇ ਕਰਕੇ ਦਿਖਾ। ਦੂਰੋਂ ਤੁਹਾਨੂੰ ਨਾ ਇੱਥੇ ਹਨੇਰਾ ਪੈ ਗਿਆ, ਕੁਛ ਤਾਂ ਹਨੇਰਾ ਹੋ ਗਿਆ, ਫਰਸ਼ ਤੁਹਾਨੂੰ ਸਾਰੇ ਹਰਾ ਹਰਾ ਲੱਗ ਰਿਹਾ ਹੋਣਾ, ਪਰ ਬਹੁਤ ਹੱਦ ਤੱਕ ਫਰਸ਼ ਇਹ ਸਾਫ਼ ਹੋ ਗਿਆ। ਇੱਥੇ ਜ਼ੂਮ ਕਰਕੇ ਦਿਖਾਈ ਕੈਮਰਾ। ਆ ਦੇਖੋ ਜੀ ਬਹੁਤ ਜ਼ਿਆਦਾ ਹਰੇਵਾਈ ਸੀ ਇਹ ਜਗ੍ਹਾ ਦੇ ਉੱਪਰ ਤੇ ਬਹੁਤ ਜ਼ਿਆਦਾ ਸਾਫ਼ ਹੋ ਗਿਆ ਇਹ। ਤੇ ਆਪਾਂ ਤੁਹਾਨੂੰ ਸਾਰਾ ਫਰਸ਼ ਆਪਣਾ ਸਾਫ਼ ਕਰਕੇ ਵੀ ਦਿਖਾਵਾਂਗੇ, ਕਿਉਂਕਿ ਅੱਜ ਆਪਣੇ ਕੋਲ ਟਾਈਮ ਨਹੀਂ ਹੈਗਾ। ਆਪਾਂ ਇੱਕ ਦੋ ਦਿਨਾਂ 'ਚ ਸਾਰਾ ਫਰਸ਼ ਸਾਫ਼ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ ਫਰਸ਼ ਆਪਣਾ।
ਇੱਧਰੋਂ ਵੀ ਸਾਰਾ ਫਰਸ਼ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਗਿਆ ਇਹ। ਆ ਦੇਖੋ ਜੀ, ਇੰਨੀ ਹਰੇਵਾਈ ਸੀਗੀ ਉੱਥੇ ਵੀ, ਤੇ ਜਿੱਥੇ ਆਪਾਂ ਕਲੀ ਪਾ ਕੇ ਵੀ ਧੋਤਾ ਨਾ ਜੀ ਫਰਸ਼, ਉੱਥੋਂ ਵੀ ਹਰੇਵਾਈ ਆਪੇ ਉਤਰ ਗਈ ਹਨਾ, ਜਿੱਥੇ ਆਪਾਂ ਨਹੀਂ ਵੀ ਰਗੜਿਆ ਤੇ ਜਿੱਥੋਂ ਆਪਾਂ ਸਾਫ਼ ਕਰਤਾ ਬੋਕਰ ਨਾਲ। ਤੇ ਆ ਦੇਖੋ ਜੀ, ਆਪਾਂ ਬੋਕਰ ਨਾਲ ਹੀ ਸਾਫ਼ ਕਰਿਆ ਤੁਹਾਡੇ ਸਾਹਮਣੇ, ਆਪਾਂ ਕੋਈ ਹੋਰ ਚੀਜ਼ ਨਹੀਂ ਲੈਤੀ ਗੀ, ਤੇ ਬੋਕਰ ਨਾਲ ਹੀ ਆਪਣਾ ਫਰਸ਼ ਇੰਨਾ ਸੋਹਣਾ ਹੋ ਗਿਆ ਹਨਾ। ਤੇ ਕਿੰਨੀ ਹਰੇਵਾਈ ਉਤਰ ਗਈ, ਬਹੁਤ ਜ਼ਿਆਦਾ ਫਰਕ ਪੈ ਗਿਆ ਫਰਸ਼ ਦਾ। ਤੇ ਕਿਉਂਕਿ ਕਲੀ ਨਾਲ ਨਾ ਜਲਦੀ ਫਰਸ਼ ਸਾਫ਼ ਹੋ ਜਾਂਦਾ, ਉਹ ਤਾਂ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈਗੀ, ਪਰ ਇਹ ਨਾਲ ਜਲਦੀ ਫਰਸ਼ ਸਾਫ਼ ਹੋ ਜਾਂਦਾ। ਜੇ ਤੁਸੀਂ ਚੌਵੀ ਘੰਟੇ ਪਾ ਕੇ ਕਲੀ ਛੱਡ ਦੋਗੇ ਨਾ, ਗਿੱਲੀ ਕਰਕੇ ਫਰਸ਼ ਕਲੀ ਪਾ ਕੇ ਤੇ ਥੋੜੀ ਜਿਹੀ ਰਗੜ ਕੇ ਉੱਪਰ ਦੀ ਪਾਣੀ ਪਾ ਕੇ ਛੱਡ ਦੋਗੇ ਨਾ, ਤਾਂ ਉਦੋਂ ਵੀ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ। ਆਪਾਂ ਤਾਂ ਨਾਲ ਦੀ ਨਾਲ ਹੀ ਸਾਫ਼ ਕਰ ਦਿੱਤਾ ਤੇ ਤੁਹਾਨੂੰ ਉਦੋਂ ਵੀ ਵਧੀਆ ਰਿਜ਼ਲਟ ਮਿਲੂਗਾ। ਚੌਵੀ ਘੰਟੇ ਤੁਸੀਂ ਪਾ ਕੇ ਕਲੀ ਇਸ ਤਰ੍ਹਾਂ ਹੀ ਛੱਡ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। Thank you.